Amritsar ਦੇ ਮਜੀਠਾ ਰੋਡ ਰਾਮਨਗਰ ਕਲੋਨੀ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਨੌਜਵਾਨ ਦੇ ਉੱਪਰ ਜਾਨਲੇਵਾ ਹਮਲਾ ਕਰਨ ਤੋਂ ਬਾਅਦ ਘਰ ਆ ਕੇ ਗੋਲੀਆਂ ਚਲਾਈਆਂ ਗਈਆਂ ਨੇ ਤੇ ਇਸ ਘਟਨਾ ਦੇ ਵਿੱਚ ਪਰਿਵਾਰ ਦੇ ਨਾਲ-ਨਾਲ ਇਲਾਕੇ ਵਿੱਚ ਵੀ ਸਹਿਮ ਦਾ ਮਾਹੌਲ ਬਣ ਗਿਆ। ਇਸ ਸੰਬੰਧੀ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਗਈ ਹੈ। ਇਸ ਸੰਬੰਧੀ ਪੀੜਤ ਨੌਜਵਾਨ ਸਹਿਜਬੀਰ ਸਿੰਘ ਨੇ ਦੱਸਿਆ ਹੈ ਕਿ ਉਸ ਦੇ ਨਾਲ ਇਲਾਕੇ ਦੇ ਕੁਝ ਨੌਜਵਾਨਾਂ ਵੱਲੋਂ ਝਗੜਾ ਕਰ ਉਸ ਦਾ ਸਿਰ ਪਾੜ ਦਿੱਤਾ ਗਿਆ ਅਤੇ ਜਦੋਂ ਉਹ ਘਰ ਆਇਆ ਤਾਂ ਪਰਿਵਾਰਕ ਮੈਂਬਰ ਤੁਰੰਤ ਪੁਲਿਸ ਥਾਣੇ ਸ਼ਿਕਾਇਤ ਕਰਨ ਪਹੁੰਚ ਗਏ।
ਨਾ ਮੈਂ ਗੁਰਦੁਆਰੇ ਜਾਣ ਡਿਆ ਹਾਂ ਅਤੇ ਉੱਥੇ ਦੋ ਬੰਦੇ ਆਏ ਅਤੇ ਉਹ ਮੈਨੂੰ ਘੇਰ ਕੇ ਜਿਸ ਤਰ੍ਹਾਂ ਲੜਾਈ ਲੜੂਈ ਹੋਈ ਆ ਅਤੇ ਉਹਨਾਂ ਮੇਰਾ ਸਿਰ ਪਾੜਿਆ। ਮੈਂ ਘਰ ਆਇਆ ਅਤੇ ਘਰ ਆ ਕੇ ਘਰਦਿਆਂ ਨੂੰ ਦੱਸਿਆ ਅਤੇ ਉਹ ਪਹਿਲਾਂ ਲੜਾਈ ਹੋਈ ਸੀ ਅਤੇ ਉਹ ਕਿਤੇ ਕਹਿੰਦੇ ਚੱਲ ਕੋਈ ਨਾ, ਹੁਣ ਛੱਡ ਦੇ, ਵੇਖੀ ਜਾਊਗੀ, ਚੱਲ ਰਹਿਣ ਦੇ।
ਹੂੰ
ਅਤੇ ਫਿਰ ਬਾਅਦ 'ਚ ਉਹ ਹੋਰ ਪੰਜ ਛੇ ਬੰਦੇ ਆਏ ਆ ਅਤੇ ਉਹਨਾਂ ਨੇ ਘਰ ਆ ਕੇ ਅਤੇ ਗੋਲੀਆਂ ਗੋਲੀਆਂ ਚਲਾ ਕੇ ਗਏ।
ਹੂੰ। ਕੀ ਰੰਜਿਸ਼ ਕੀ ਪੁਰਾਣੀ?
ਹਾਂਜੀ।
ਗੋਲੀ ਚਲਾਉਣ ਦਾ ਕਾਰਨ ਕੀ ਹੈ? ਰੰਜਿਸ਼ ਕਾਹਦੀ ਹੈ?
ਕੀ?
ਗੋਲੀ ਚਲਾਉਣ ਦਾ ਕਾਰਨ ਕੀ, ਕਿਉਂ ਚਲਾਈਆਂ ਗੋਲੀਆਂ ਤੁਹਾਡੇ ਘਰੇ?
ਗੋਲੀਆਂ ਹੋਈ ਨਾ ਕਿ ਲੜਾਈ ਹੋਈ ਆ।
ਹੂੰ
ਹਾਂ, ਮਾਰਨ ਵਾਸਤੇ।
ਹੂੰ। ਕਿਹੜੇ ਮੁੰਡੇ ਸੀ, ਪਛਾਣਦੇ ਹੋ?
ਹਾਂਜੀ, ਮੁੰਡਿਆਂ ਨੂੰ ਪਛਾਣਦਾ ਵਾਂ।
ਦੁਪਹਿਰੇ ਵੀਰ ਜੀ 2:30 ਵਜੇ ਦਾ ਟਾਈਮ ਸੀ ਤੇ ਗੁਰਦੁਆਰੇ ਚੱਲਿਆ ਮੇਰਾ ਬੇਟਾ ਤੇ ਗੁਰਦੁਆਰੇ ਜਾਂਦਿਆਂ ਰਾਹ 'ਚ ਦੋ ਜਣੇ ਆਏ ਸਕੂਟਰੀ ਤੇ।
ਹੂੰ
ਇੱਕ ਨੇ ਆਣ ਕੇ ਕਿਹਾ ਵੀ ਹਾਂ ਜਾਨੀ ਸਕੂਲ ਨਹੀਂ ਆਉਂਦਾ ਹੁੰਦਾ।
ਹੂੰ
ਤੇ ਇਹਨੇ ਕਿਹਾ ਵੀ ਆਉਣਾ ਵਾ, ਹੁਣ ਛੁੱਟੀਆਂ ਪੈ ਗਈਆਂ।
ਹੂੰ।
ਉਹ ਉਦੋਂ ਸਕੂਟਰੀ ਚਲਾ ਕੇ ਤੇ ਜਿਹੜਾ ਪਿੱਛੇ ਬੈਠਾ ਸੀਗਾ ਉਹਨੇ ਉਹਦੀ ਧੌਣ ਤੇ ਮਾਰੀਆਂ।
ਪਛਾਣ ਹੋਈ ਬੰਦਿਆਂ ਦੀ, ਕਿਹੜੇ ਮੁੰਡੇ ਸੀ ਉਹ?
ਹਾਂਜੀ, ਮੈਨੂੰ ਪੂਰੀ ਪਛਾਣ ਆ। ਮਗਰੋਂ ਥੋੜ੍ਹਾ 10 ਕੁ ਮਿੰਟ ਠਹਿਰ ਕੇ ਤੇ ਪੰਜ ਛੇ ਜਣੇ ਆਏ ਆ। ਦੋ ਜਣੇ ਕੋਠੇ ਤੇ ਚੜ੍ਹੇ, ਬਾਕੀ ਥੱਲੇ ਖਲੋਤੇ ਆ। ਆ ਕੇ ਸਿੱਧਾ ਹੀ ਇਹਨੂੰ ਫੇਰ ਆਣ ਕੇ ਕਹਿੰਦੇ, ਹਾਂ ਗਿਆਨੀ ਕੀ ਕਰਨਾ?
ਹੂੰ
ਇਹ ਗਾੜੀਆਂ ਆਂਦਾ, ਹਾਂ ਤੁਸੀਂ ਕੀ ਕਰਨਾ?
ਹੂੰ
ਮੈਂ ਉਨ ਚਿਰ ਨੂੰ ਮੈਂ ਵੀ ਉੱਠ ਕੇ ਮਸ਼ੀਨ ਤੋਂ ਤੇ ਮੈਂ ਡਹਿ ਪਈ ਆ। ਮੈਂ ਕਿਹਾ ਤੁਸੀਂ ਤਾਂ ਘਰ ਆਣ ਕੇ ਗਲ ਪੈਣ ਡੇ ਜੇ।
ਹੂੰ
ਤੇ ਆਂਦਾ, ਹਾਂ ਮਾਤਾ ਤੂੰ ਬੋਲਦੀ ਕਿੱਦਾਂ ਵਾ?
ਹੂੰ।
ਤੇ ਮੈਂ ਕਿਹਾ ਹੁਣ ਤੁਸੀਂ, ਉਨ ਚਿਰ ਉਹਨੇ ਪਿਸਤੌਲ ਕੱਢ ਲਿਆ। ਮੈਂ ਕਿਹਾ ਤੁਸੀਂ ਹੁਣ ਮੈਂ ਤੁਹਾਨੂੰ ਰੋਟੀਆਂ ਥੋੜ੍ਹੀ ਪਕਾ ਕੇ ਖਵਾਉਣੀਆਂ ਜੇ ਤੁਸੀਂ ਆਏ ਜੇ ਤੇ।
ਕਿਹੜੇ ਮੁੰਡੇ ਸੀ ਉਹ?
ਮੁੰਡੇ ਇੱਥੋਂ ਸਾਡੀ ਕਲੋਨੀ ਦੇ ਹੀ ਆ।
ਉਹ ਨਾਂ ਨੂੰ ਪਤਾ ਉਹਨਾਂ ਦਾ?
ਨਹੀਂ, ਨਾ ਮੈਨੂੰ ਨਹੀਂ, ਬੱਚੇ ਨੂੰ ਭਾਵੇਂ ਪਤਾ ਹੋਵੇ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ?
ਹਥਿਆਰ ਦੋਵਾਂ ਕੋਲ ਪਿਸਤੌਲ ਸੀ ਤੇ ਇਹ ਦੋਵਾਂ ਕੁਛ ਇੱਕ ਛਵੀ ਥੱਲੇ ਰੱਖੀ ਸੀ ਤੇ ਇੱਕ ਨਾਲ ਸੀਗੀ।
ਤੇ ਉੱਤੇ ਬੰਦੇ ਕਿੰਨੇ ਆਏ ਸੀ, ਥੱਲੇ ਕਿੰਨੇ ਸੀ ਕੋਠੇ?
ਥੱਲੇ ਪੰਜ ਤਿੰਨ ਕੁ ਜਾਣੇ ਥੱਲੇ ਸੀਗੇ ਤੇ ਦੋ ਜਾਣੇ ਉੱਪਰ ਆ।
ਇੱਥੇ ਜੀ ਇਹ ਸਾਡੇ ਭਾਊ ਵੱਡਾ ਸਾਡਾ ਭਰਾ ਇੱਥੇ ਰਹਿੰਦਾ, ਥੱਲੇ ਡੇਅਰੀ ਸੀ ਅਤੇ ਉੱਤੇ ਮਕਾਨ ਹੈ।
ਹੂੰ ਹੂੰ
ਉਹ ਬੇਟਾ ਛੋਟਾ ਸਾਡਾ ਪੋਤਰਾ ਗੁਰਦੁਆਰਾ ਸਾਹਿਬ ਗਿਆ ਸੀ, ਕੁਛ ਛਬੀਲ ਸ਼ਬਾਲ ਦੇ ਚੱਕਰ 'ਚ ਸੇਵਾ ਸੂਵਾ ਕਰ ਰਹੇ ਸੀ।
ਹੂੰ ਹੂੰ
ਉੱਥੇ ਬੱਚੇ ਦੋ ਉਹਦੇ ਪੰਜ ਸੱਤ ਗਾਲਾਂ ਕਦੇ ਝਗੜ ਪਏ ਮਾੜੇ ਮੋਟੇ ਨੂੰ ਸੱਟ ਲਾਈ, ਉਹ ਭੱਜ ਕੇ ਘਰ ਨੂੰ ਆ ਗਿਆ।
ਹੂੰ
ਘਰ ਆਣ ਕੇ ਜਦੋਂ ਲੰਮਾ ਪੈ ਗਿਆ ਅਤੇ ਉਹ ਪਿੱਛੋਂ ਪੰਜ ਸੱਤ ਜਣੇ ਮੁੰਡੇ ਕੋਈ ਆਏ, ਕੋਲ ਉਹਨਾਂ ਦੇ ਹਥਿਆਰ ਸੀ, ਤੇ ਆਣ ਕੇ ਉਹਨਾਂ ਨੇ ਫਾਇਰ ਕਰਨੀ ਸ਼ੁਰੂ ਕਰਤੀ।
ਹੂੰ
ਉਹਨੂੰ ਉਠਾ ਕੇ ਘਰੋਂ ਆਵਾਜ਼ ਮਾਰੀ ਤੇ ਉਹਨੂੰ ਬਾਹੋਂ ਖਿੱਚਿਆ ਤੇ ਉਹਨੂੰ ਕਹਿੰਦੇ ਵੀ ਤੈਨੂੰ ਹੁਣ ਇੱਧਰ ਕਿੱਧਰ ਆ ਗਿਆ। ਉਹਨੂੰ ਆਣ ਕੇ ਉੱਤੇ ਫਾਇਰ ਦੋ ਕੀਤੇ ਤਿੰਨ, ਤੇ ਉਹਦੀ ਮਾਤਾ ਨੇ ਉਹਨੂੰ ਕਾਫੀ ਕੋਸ਼ਿਸ਼ ਕੀਤੀ ਛਡਾਉਣ ਦੀ, ਛੋਟੀ ਇਕੱਲਾ ਜੋ ਹੱਥੋਂ ਪਾਈ ਹੋ ਕੇ ਮਾਤਾ ਉਹਦੀ ਨੇ ਬਹੁਤ ਧੱਕੇ ਨਾਲ ਉਹਨੂੰ ਬਚਾਇਆ।
ਹੱਥੋਂ ਪਾਈ ਹੋਈ ਹੈ?
ਤੇ ਜਿਹੜਾ ਉਹਦਾ ਦਾਦੂ ਸੀ, ਉਹ ਦਾਦਾ ਉਹਦਾ, ਉਹ ਮਤਲਬ ਪੈਰਾਲਾਈਸ ਹੋਈ ਉਹਨੂੰ, ਉਹ ਨਹੀਂ ਹਿੱਲ ਸਕਦਾ ਸੀ ਉੱਠ ਕੇ। ਤੇ ਜਿਹੜਾ ਫਾਦਰ ਸੀ ਉਹਦੀ ਡੈਥ ਹੋ ਗਈ ਸੀ। ਉਹ ਘਰ ਦੋਵੇਂ ਮਾਂ ਪੁੱਤ ਸੀ ਜਦੋਂ ਉਹ ਆਏ ਆ।
ਕੀ ਲੱਗਦਾ ਵੀ ਇਰਾਦਾ ਮਾਰਨ ਦੀ ਨੀਤ ਨਾਲ ਆਏ ਨੇ?
ਨਹੀਂ, ਬਹੁਤ ਇਰਾਦਾ ਮਾਰਨ ਦੀ ਰੀਤ ਨਾਲ ਆ ਗਏ ਸੀ। ਉੱਥੇ ਹੀ ਦੋ ਉਹਨਾਂ ਗੋਲੀਆਂ ਤਿੰਨ ਚਲਾਤੀਆਂ ਤੇ ਮੁੰਡਾ ਭੱਜ ਕੇ ਤੇ ਲਾਗੇ ਦੂਸਰੀ ਡੇਅਰੀ ਦਾ ਮਕਾਨ ਸੀ, ਉਹਦੀ ਪੌੜੀ ਥੱਲੇ ਉਤਰ ਕੇ ਤੇ ਥੱਲੇ ਜਾ ਕੇ ਕਬਾੜ ਖਾਨੇ ਦੇ ਵਿੱਚ ਲੁਕਿਆ।
ਮਾਮਲਾ Amritsar ਦੇ ਮਜੀਠਾ ਰੋਡ ਰਾਮਨਗਰ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੁਰਾਣੀ ਰੰਜਿਸ਼ ਦੇ ਚਲਦੇ ਇੱਕ ਨੌਜਵਾਨ ਦੇ ਉੱਪਰ ਜਾਨਲੇਵਾ ਹਮਲਾ ਕਰਨ ਤੋਂ ਬਾਅਦ ਘਰ ਆ ਕੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਨਾਲ ਪਰਿਵਾਰ ਦੇ ਨਾਲ-ਨਾਲ ਇਲਾਕੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇਸ ਸੰਬੰਧੀ ਪੀੜਤ ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਗਈ ਹੈ।
ਗੋਲੀ ਚੱਲੀ ਕੋਈ ਆ, ਮੁੰਡੇ ਨੇ ਗੋਲੀ ਚਲਾਈ ਸੀਗੀ, ਮੌਕੇ ਤੇ ਗਏ ਆ ਤੇ ਕਾਰਵਾਈ ਕਰ ਰਹੇ ਆ, ਪਰਚੇ ਦਰਜ ਕਰ ਰਹੇ ਜੀ।
ਹਾਂ, ਕਿਹੜੇ ਇਲਾਕੇ ਦੀ ਗੋਲੀ ਚੱਲੀ ਹੈ ਤੇ ਚਲਾਈ ਕਿਹਨਾਂ ਨੇ, ਕੋਈ ਨਾਂ ਨੂੰ ਦੱਸਿਆ ਕਿ ਪਰਿਵਾਰ ਨੇ?
ਰਾਮਨਗਰ ਕਲੋਨੀ ਜੀ। ਉਹ ਨਾਂ ਦੱਸੇ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਉਣ ਸੱਤ ਨਹੀਂ ਅਰੈਸਟ ਕਰਾਂਗੇ, ਪਰਚੇ ਦਰਜ ਕਰਨ ਲੱਗੇ ਆ ਤੇ ਇਹਨੂੰ ਜਿਹੜੇ ਅਰੈਸਟ ਕਰਾਂਗੇ ਜਲਦੀ ਜਲਦੀ।
ਕੋਈ ਅਰੈਸਟ ਹੋਇਆ ਜੀ? ਗੋਲੀ ਚਲਾਉਣ ਦਾ ਕਾਰਨ ਕੀ ਦੱਸਿਆ ਗਿਆ?
ਕੋਈ ਪਿਛਲੀ ਇਹਨੇ ਰੰਜਿਸ਼ ਹੈਗੀ, ਲੜਾਈ ਹੋ ਗਈ ਪਹਿਲਾਂ ਹੀ, ਉਹਦੇ ਕਰਕੇ ਇਹਨੇ ਆਪਸੇ ਲੜਾਈ ਹੋਈ ਆ। ਹਾਂ, ਪਰਚੇ ਦਰਜ ਕਰਕੇ ਤੇ ਕਾਰਵਾਈ ਕਰਾਂਗੇ ਇਹਨਾਂ ਗ੍ਰਿਫਤਾਰੀ ਪਾਵਾਂਗੇ ਬਿਲਕੁਲ, ਰਾਈਟ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ? ਦੋਸ਼ੀ ਨੂੰ ਸਜ਼ਾ ਮਿਲੂਗੀ?
ਫਿਲਹਾਲ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਪਰਿਵਾਰ ਨਾਲ ਗੱਲਬਾਤ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਨੂੰ ਮੁਲਜ਼ਮਾਂ ਦੇ ਨਾਮ ਵੀ ਦੱਸੇ ਤੇ ਇਨਸਾਫ ਦੀ ਮੰਗ ਵੀ ਕੀਤੀ। Bureau report, Jagbani TV.